ਕੈਨੇਡਾ ਤੋਂ ਪੰਜਾਬ ਆਉਣ ਵਾਲੇ ਹੋ ਜਾਓ ਸਾਵਧਾਨ, ਹੋ ਰਹੇ ਹਨ NRI ਤੇ ਹਮਲੇ। ਭਗਵੰਤ ਮਾਨ ਨੂੰ ਵੀ ਗੁੱਸਾ ਆ ਗਿਆ ਇਹ ਖਬਰ ਸੁਣ ਕੇ। ਵੀਡੀਓ ਧਿਆਨ ਦੇ ਨਾਲ ਦੇਖਿਆ ਜੀ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਪੰਜਾਬੀ ਇਸ ਤਰ੍ਹਾਂ ਕਰ ਸਕਦੇ ਆ ਕਿਸੇ ਦੇ ਨਾਲ। ਕੈਨੇਡਾ ਤੋਂ ਲੋਕ ਆਉਂਦੇ ਆ ਪੰਜਾਬ ਦੇ ਵਿੱਚ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ, ਗੇੜਾ ਮਾਰਨ ਦੇ ਲਈ, ਘੁੰਮਣ ਫਿਰਨ ਦੇ ਲਈ, ਇੰਜੋਏ ਕਰਨ ਦੇ ਲਈ, ਬਟ ਉੱਥੇ ਪੰਜਾਬੀ NRI ਤੇ ਹਮਲਾ ਕਰਦੇ ਆ ਜੋ ਕੈਨੇਡਾ ਤੋਂ ਆਉਂਦੇ ਆ ਵਾਪਸ। ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ ਫਿਰੋਜ਼ਪੁਰ ਦੇ ਵਿੱਚ ਰਹਿਣ ਵਾਲੇ ਇੱਕ ਇਨਸਾਨ, ਜਿਸ ਦਾ ਨਾਮ ਹਰਪਾਲ ਸਿੰਘ ਦੱਸਿਆ ਜਾ ਰਿਹਾ, ਉਹਦੇ ਤੇ ਅਟੈਕ ਕੀਤਾ ਗਿਆ ਵੈ। ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖੋ ਕਿ ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ, ਕੈਨੇਡਾ ਤੋਂ ਆਏ NRI ਤੇ ਪੰਦਰਾਂ ਸੋਲਾਂ ਨੌਜਵਾਨਾਂ ਨੇ ਕੀਤਾ ਜਾਨਲੇਵਾ ਹਮਲਾ। ਫਿਰੋਜ਼ਪੁਰ ਦੇ ਇਲਾਕੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਹਨ। ਤਾਜ਼ਾ ਮਾਮਲਾ ਤਲਵੰਡੀ ਭਾਈ ਦੇ ਪਿੰਡ ਵਾੜਾ ਜਵਾਹਰ ਸਿੰਘ ਵਾਲਾ ਤੋਂ। ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਧੁੱਪ ਸੇਕ ਰਹੇ ਪਰਿਵਾਰ ਤੇ ਅਚਾਨਕ ਬੋਲਿਆ ਧਾਵਾ। ਪੀੜਤ NRI Harpal Singh Sandhu, ਜੋ ਕੈਨੇਡਾ ਦੇ ਟੋਰਾਂਟੋ ਸ਼ਹਿਰ ਵਿੱਚ ਰਹਿੰਦਾ ਹੈ, ਉਸਨੇ ਦੱਸਿਆ ਕਿ ਉਹ ਪਿਛਲੇ ਸੋਮਵਾਰ ਹੀ ਆਪਣੇ ਪਰਿਵਾਰ ਨੂੰ ਮਿਲਣ ਭਾਰਤ ਆਇਆ ਸੀ। ਉਹ ਆਪਣੇ ਘਰ ਦੇ ਵਿਹੜੇ ਵਿੱਚ ਪਰਿਵਾਰ ਨਾਲ ਬੈਠਾ ਧੁੱਪ ਸੇਕ ਰਿਹਾ ਸੀ। ਅਚਾਨਕ ਦੋ ਗੱਡੀਆਂ ਵਿੱਚ ਸਵਾਰ ਹੋ ਕੇ ਪੰਦਰਾਂ ਤੋਂ ਸੋਲਾਂ ਹਮਲਾਵਰਾਂ ਨੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ। ਹਰਪਾਲ ਸਿੰਘ ਨੇ ਆਪਣੇ ਆਪ ਨੂੰ ਬਚਾਉਣ ਲਈ ਕਮਰੇ ਵਿੱਚ ਬੰਦ ਕਰ ਲਿਆ, ਪਰ ਹਮਲਾਵਰਾਂ ਨੇ ਦਰਵਾਜ਼ੇ ਬੂਹੇ ਭੰਨ ਦਿੱਤੇ ਤੇ ਕਿਰਪਾਨਾਂ ਤੇ ਕਿਰਚਾਂ ਨਾਲ ਉਸ ਤੇ ਜਾਨਲੇਵਾ ਵਾਰ ਕੀਤਾ। ਹੁਣ ਕੀ ਯਾਰ, ਕਿ ਕੈਨੇਡਾ ਤੋਂ ਕੋਈ ਪੰਜਾਬ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ, ਆਪਣੀ ਫੈਮਿਲੀ ਨੂੰ ਮਿਲਣ ਦੇ ਲਈ ਹੁਣ ਇਹ ਵੀ ਨਹੀਂ ਆ ਸਕਦੇ ਕਿ ਕਿਉਂ ਇੱਦਾਂ ਪੰਜਾਬੀ ਕਰਦੇ ਆ? ਕੀ ਦੁਸ਼ਮਣੀ ਹੈ? ਜਿੱਥੇ ਭਗਵੰਤ ਮਾਨ ਇੰਨਾ ਸੋਹਣਾ ਮਤਲਬ ਕਿ ਪੰਜਾਬ ਨੂੰ ਬਣਾਉਣਾ ਚਾਹੁੰਦੇ ਆ, ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਪੰਜਾਬ ਦੇ ਵਿੱਚ ਇੰਨਾ ਸੁਧਾਰ ਲੈ ਕੇ ਆਉਣਾ ਚਾਹੁੰਦੇ ਆ, ਉੱਥੇ ਇਹ ਕੀ ਕਰ ਰਹੇ ਆ ਪੰਜਾਬੀ NRI ਦੇ ਨਾਲ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। IELTS ਦੀਆਂ ਆਨਲਾਈਨ ਕਲਾਸਾਂ ਲਗਾਉਣ ਦੇ ਲਈ ਤੁਸੀਂ WhatsApp number ਤੇ ਕਾਲ ਜਾਂ ਮੈਸੇਜ ਕਰ ਸਕਦੇ ਹੋ। ਫੀਸ ਬਹੁਤ ਹੀ ਘੱਟ ਹੈ, ਸਿੰਗਲ ਮੋਡਿਊਲ ਫੈਸਿਲਿਟੀ ਵੀ ਅਵੇਲੇਬਲ ਹੈ, ਈਜ਼ੀਲੀ ਗੈਟ ਕਰ ਸਕਦੇ ਹੋ ਸੱਤ ਪਲੱਸ ਸਕੋਰ। ਸਾਰੇ ਕਲਾਸਿਸ ਮੇਰੇ ਦੁਆਰਾ ਪ੍ਰੋਵਾਈਡ ਕੀਤੀਆਂ ਜਾਂਦੀਆਂ, ਚਾਹੇ ਤੁਸੀਂ ਅਕੈਡਮਿਕ ਸਟੂਡੈਂਟ ਹੋ, ਚਾਹੇ ਤੁਸੀਂ ਜੀਟੀ ਦੇ ਸਟੂਡੈਂਟ ਹੋ, ਚਾਹੇ ਤੁਸੀਂ ਫੋਰਨ ਤੋਂ, ਚਾਹੇ ਤੁਸੀਂ ਇੰਡੀਆ ਤੋਂ, ਫੀਸ ਸਟਰਕਚਰ ਸਭ ਦੇ ਲਈ ਸੇਮ ਹੋਏਗਾ। ਅੱਜ ਹੀ ਕੰਟੈਕਟ ਕਰੋ IELTS WITH SOFIA. ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਫੈਲਾ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬੀ ਕੀ ਕਰਦੇ ਪਏ ਹੈ ਉਹਨਾਂ ਲੋਕਾਂ ਦੇ ਨਾਲ ਜਿਹੜੇ ਵਿਚਾਰੇ ਕੈਨੇਡਾ ਤੋਂ ਆ ਰਹੇ ਆ ਆਪਣੇ ਪਰਿਵਾਰ ਨੂੰ ਜਸਟ ਮਿਲਣ ਦੇ ਲਈ।